ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਹੈ, ਬੇਸ਼ੱਕ ਉਹ punjab ਸਰਕਾਰ ਹੈ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਸਰਕਾਰਾਂ ਇਸ ਟਾਈਮ ਜਿਹੜੀ punjab ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ ਹਮੇਸ਼ਾ ਤੋਂ ਸਾਡੇ punjab ਦੇ ਦੁਸ਼ਮਣ ਰਹੀ ਰਹੀ ਆ। ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਦੇ ਲੀਡਰ ਨੇਗੇ, ਆਪਣਾ ਆਪਣਾ ਕੇਡਰ ਵੀ ਪਿੱਛੇ ਲਿਆ ਕੇ ਲਾ ਲੈਣ। ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਹੀ ਹੈ। ਸਾਡੇ ਕੋਲ ਸਾਧਨਾਂ ਦੀ ਕਮੀ ਆ, ਇਸ ਕਰਕੇ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਭਾਰਾ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ ਪਿੱਛੋਂ, ਥੋੜਾ ਡਰਾਇਆ ਧਮਕਾਇਆ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ ਕਿ ਆਰਨੇ ਨੂੰ ਲਿਆਓ। ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਤੇ ਨੌਜਵਾਨੋ, ਹੁਣ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਜਾਣਾ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਸਟੇਜ ਤੇ ਜਾਣਾ, ਤੁਹਾਡੀ ਹਾਜ਼ਰੀ ਲੱਗਣੀ ਆ। ਤੁਸੀਂ ਮੇਰੀ ਧਿਆਨ ਨਾਲ ਗੱਲ ਸੁਣ ਲਿਓ, ਜਿੰਨੇ ਵੀ ਤੁਸੀਂ ਹੁਣ ਨੌਜਵਾਨ ਆਏ ਹੋ।
ਭਾਨਾ ਜੀ, ਡਾਕਟਰਾਂ ਦੀ ਟੀਮ ਰਜਿੰਦਰਾ ਹਸਪਤਾਲ ਤੋਂ ਆਈ ਸੀ ਡੱਲੇਵਾਲ ਸਾਹਿਬ।
ਦੇਖੋ, ਮੈਂ ਤਾਂ punjab ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ। ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ, ਜਿਹੜੇ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆਪਾਂ?
ਚੜੂਨੀ ਸਾਹਿਬ ਵੀ ਆ ਕੇ ਗਏ ਨੇ।
ਕੇਡਰ ਵੀ ਲੈ ਕੇ ਹੁਣ ਇਕੱਲੇ ਆਉਣ ਨਾਲ ਕੁਝ ਨਹੀਂ ਬਣਨਾ। ਹੁਣ ਆਪਣਾ ਪੂਰਾ ਕੇਡਰ ਸਾਰੇ ਲਾਉਣ ਪਿੱਛੇ। ਜਿਹੜੇ ਦੂਜੇ ਨੇ ਕਿ ਹੁਣ ਮੈਂ ਕੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ, ਜਾਂ ਹੋਰ ਦਲ ਆ ਕਾਂਗਰਸ ਵਾਲਾ ਦਲ, ਉਹ ਪਿੱਛੇ ਆਪਦੀ ਸਟੇਜ ਤੋਂ ਪਿੱਛੇ ਲਾਉਣ ਸਾਰੇ ਅੰਦੋਲਨ ਨੂੰ ਵੱਡਾ ਕਰਨ ਨੂੰ। ਜਿਹੜਾ ਠੀਕ ਹੈ ਗੈਰ ਰਾਜਨੀਤਿਕ ਮੋਰਚਾ, ਇੱਥੇ ਕੋਈ ਰਾਜਨੀਤਿਕ ਬੰਦਾ ਸਟੇਜ ਤੇ ਜਾ ਕੇ ਨਹੀਂ ਬੋਲ ਸਕਦਾ, ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਆ ਕੇ ਬਹਿ ਸਕਦੇ ਨੇ ਨਾ, ਉਹ ਪਿੱਛੇ ਆ ਕੇ ਸੜਕ ਤੇ ਨਾ ਬਹਿ ਸਕਦੇ ਨੇ ਨਾ। ਸੜਕ ਦੇਖੋ ਸੰਗਰੂਰ ਤੱਕ ਪਈ ਆ, ਇਹ ਪਿੱਛੇ ਸੜਕਾਂ ਤੇ ਬੈਠੀ ਜਾਣ।
ਰਾਜਾ ਵੜਿੰਗ ਵੀ ਆਏ ਸੀ, ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕੀ ਹੈ ਦਿੱਲੀ ਦੇ ਵਿੱਚ ਕਿਸਾਨਾਂ ਦੀ।
ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ। ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ punjab ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ ਕਿਸੇ ਨੂੰ punjab ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ ਲੀਡਰ।
ਤੁਸੀਂ ਕਹਿ ਰਹੇ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਦਾ ਵੱਡਾ ਇਕੱਠ ਹੋਏਗਾ।
ਇੱਕ ਗੱਲ ਹੋਰ ਆ, ਜਿਵੇਂ ਆ ਬਾਈ ਨੇ ਗੱਲ ਕਹੀ ਆ, ਇਹ ਰਾਜਨੀਤੀ ਇਕੱਲੇ ਫੋਟੋਆਂ ਖਿਚਾਉਣ ਤੇ ਇਕੱਲੇ ਗੱਲਾਂ ਕਰਨ ਵਾਲੇ ਨੇਗੇ। ਹਾਂ, ਜੇ ਚਾਹੁੰਦੇ ਨੇ ਕਿ ਅਸੀਂ ਅੰਦੋਲਨ ਦੇ ਨਾਲ ਆ, ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ 10-10 15-15 ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇਗੇ। 13,000 ਪਿੰਡ ਹੈ ਤਾਂ ਘੱਟੋ ਘੱਟ 20-30 ਹਜ਼ਾਰ ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਇਹ ਦਿੱਲੀ ਧਰਨਾ ਲਾਉਣ, ਜੇ ਨਹੀਂ ਇਹ ਪਿੱਛੇ ਧਰਨਾ ਲਾਉਣ।
ਤੁਸੀਂ
ਇਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ, ਬੈਠਣ ਤੇ ਬਣਦਾ।
ਕਹਿੰਦੇ ਸੀ ਨੌਜਵਾਨਾਂ ਦਾ ਇਕੱਠ ਹੋਏਗਾ, ਅੱਜ ਵੱਡੇ ਕਾਫਲੇ ਨਾਲ ਪਹੁੰਚੇ ਹੋ।
ਹਾਂ, ਸਾਰੇ ਨੌਜਵਾਨ ਆਏ ਨੇ, 10 ਪਿੰਡਾਂ ਦੇ ਨੌਜਵਾਨ ਨੇ, ਪੂਰੇ punjab ਦੇ ਵਿੱਚ ਜਾਵਾਂਗੇ, ਅੰਦੋਲਨ ਤੇਜ਼ ਕਰਾਂਗੇ। ਹੁਣ ਨੌਜਵਾਨ ਬਾਰੀਆਂ ਬੰਨ੍ਹ ਕੇ ਆਉਣਗੇ, ਨੌਜਵਾਨੀ ਜਾਗ ਚੁੱਕੀ ਆ ਹੁਣ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੌਣ ਕੌਣ ਇਸ ਮੋਰਚੇ ਦੇ ਵਿੱਚ ਸ਼ਾਮਿਲ ਹੋਏਗਾ?
ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕਲਾਕਾਰ ਭਰਾ ਆ ਰਹੇ ਨੇਗੇ, ਹੋਰਾਂ ਨੂੰ ਲੈ ਕੇ ਆਉਂਗਾ। ਸਾਰੇ 10 ਪਿੰਡਾਂ ਦਾ ਕੱਲ ਮੈਂ ਪ੍ਰੋਗਰਾਮ ਕਰਿਆ ਸੀ, 12-15 ਪਿੰਡਾਂ ਦਾ ਉੱਥੋਂ। ਬਹੁਤ ਗਲਤ ਗੱਲ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਤੁਸੀਂ ਮੈਨੂੰ ਬਾਈ ਜੀ ਇੱਕ ਗੱਲ ਦੱਸੋ, ਨਹੀਂ ਨਹੀਂ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਆਪਣਾ ਅੰਦੋਲਨ ਆਪਾਂ ਦਿੱਲੀ ਛੱਡ ਕੇ ਆਏ ਸੀਗੇ, ਉਹੀ ਮੰਗਾਂ ਨੇਗੀਆਂ, ਹੋਰ ਕੋਈ ਵੱਖ ਮੰਗਾਂ ਨੇਗੀਆਂ? ਫਿਰ ਕਿਉਂ ਆਪੋ ਆਪਣਾ ਇਸ ਚੀਜ਼ਾਂ ਨੂੰ ਤੁਸੀਂ ਉਹ ਕਰੀ ਜਾਂਦੇ? ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਹੈ, ਬੇਸ਼ੱਕ ਉਹ punjab ਸਰਕਾਰ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਸਰਕਾਰਾਂ ਇਸ ਟਾਈਮ ਜਿਹੜੀ punjab ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ, ਹਮੇਸ਼ਾ ਤੋਂ ਸਾਡੇ punjab ਦੇ ਦੁਸ਼ਮਣ ਰਹੀ ਰਹੀ ਆ। ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਦੇ ਲੀਡਰ ਨੇਗੇ, ਆਪਣਾ ਆਪਣਾ ਕੇਡਰ ਵੀ ਪਿੱਛੇ ਲਿਆ ਕੇ ਲਾ ਲੈਣ। ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਾਡੇ ਕੋਲ ਸਾਧਨਾਂ ਦੀ ਕਮੀ ਆ। ਇਸ ਕਰਕੇ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਭਾਰਾ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾਇਆ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ ਕਿ ਆਰਨੇ ਨੂੰ ਲਿਆਓ। ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਤੇ ਨੌਜਵਾਨੋ, ਹੁਣ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਜਾਣਾ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਸਟੇਜ ਤੇ ਜਾਣਾ, ਤੁਹਾਡੀ ਹਾਜ਼ਰੀ ਲੱਗਣੀ ਆ।
ਤੁਸੀਂ ਮੇਰੀ ਧਿਆਨ ਨਾਲ ਗੱਲ ਸੁਣ ਲਿਓ, ਜਿੰਨੇ ਵੀ ਤੁਸੀਂ ਹੁਣ ਨੌਜਵਾਨ ਆਏ ਹੋ।
ਭਾਨਾ ਜੀ, ਡਾਕਟਰਾਂ ਦੀ ਟੀਮ ਰਜਿੰਦਰਾ ਹਸਪਤਾਲ ਤੋਂ ਆਈ ਸੀ ਡੱਲੇਵਾਲ ਸਾਹਿਬ।
ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ। ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ, ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ, ਜਿਹੜੇ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆਪਾਂ?
ਚੜੂਨੀ ਸਾਹਿਬ ਵੀ ਆ ਕੇ ਗਏ ਨੇ।
ਕੇਡਰ ਵੀ ਲੈ ਕੇ ਹੁਣ ਇਕੱਲੇ ਆਉਣ ਨਾਲ ਕੁਝ ਨਹੀਂ ਬਣਨਾ। ਹੁਣ ਆਪਣਾ ਪੂਰਾ ਕੇਡਰ ਸਾਰੇ ਲਾਉਣ ਪਿੱਛੇ ਜਿਹੜੇ ਦੂਜੇ ਨੇ। ਹੁਣ ਮੈਂ ਕੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ, ਜਾਂ ਹੋਰ ਦਲ ਆ, ਕਾਂਗਰਸ ਵਾਲਾ ਦਲ, ਉਹ ਪਿੱਛੇ ਆਪਦੀ ਸਟੇਜ ਤੋਂ ਪਿੱਛੇ ਲਾਉਣ ਸਾਰੇ ਅੰਦੋਲਨ ਨੂੰ ਵੱਡਾ ਕਰਨ ਨੂੰ। ਜਿਹੜਾ ਠੀਕ ਹੈ ਗੈਰ ਰਾਜਨੀਤਿਕ ਮੋਰਚਾ, ਇੱਥੇ ਕੋਈ ਰਾਜਨੀਤਿਕ ਬੰਦਾ ਸਟੇਜ ਤੇ ਜਾ ਕੇ ਨਹੀਂ ਬੋਲ ਸਕਦਾ, ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਆ ਕੇ ਬਹਿ ਸਕਦੇ ਨੇ ਨਾ, ਉਹ ਪਿੱਛੇ ਆ ਕੇ ਸੜਕ ਤੇ ਨਾ ਬਹਿ ਸਕਦੇ ਨੇ ਨਾ। ਸੜਕ ਦੇਖੋ ਸੰਗਰੂਰ ਤੱਕ ਪਈ ਆ, ਇਹ ਪਿੱਛੇ ਸੜਕਾਂ ਤੇ ਬੈਠੀ ਜਾਣ।
ਰਾਜਾ ਵੜਿੰਗ ਜੀ ਆਏ ਸੀ, ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕੀ ਹੈ ਦਿੱਲੀ ਦੇ ਵਿੱਚ ਕਿਸਾਨਾਂ ਦੀ।
ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ। ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ ਬੰਦਾ।
ਤੁਸੀਂ ਕਹਿ ਰਹੇ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਦਾ ਵੱਡਾ ਇਕੱਠ ਹੋਏਗਾ।
ਇੱਕ ਗੱਲ ਹੋਰ ਆ, ਜਿਵੇਂ ਆ ਬਾਈ ਨੇ ਗੱਲ ਕਹੀ ਆ, ਇਹ ਰਾਜਨੀਤਿਕ ਇਕੱਲੇ ਫੋਟੋਆਂ ਖਿਚਾਉਣ ਤੇ ਇਕੱਲੇ ਗੱਲਾਂ ਕਰਨ ਵਾਲੇ ਨੇਗੇ। ਹਾਂ, ਜੇ ਚਾਹੁੰਦੇ ਨੇ ਕਿ ਅਸੀਂ ਅੰਦੋਲਨ ਦੇ ਨਾਲ ਆ, ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ 10-10 15-15 ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇਗੇ। 13,000 ਪਿੰਡ ਹੈ, ਤਾਂ ਘੱਟੋ ਘੱਟ 20-30 ਹਜ਼ਾਰ ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਇਹ ਦਿੱਲੀ ਧਰਨਾ ਲਾਉਣ, ਜੇ ਨਹੀਂ ਇਹ ਪਿੱਛੇ ਧਰਨਾ ਲਾਉਣ। ਇਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ, ਬੈਠਣ ਤੇ ਬਣਦਾ।
ਤੁਸੀਂ ਕਹਿੰਦੇ ਸੀ ਨੌਜਵਾਨਾਂ ਦਾ ਇਕੱਠ ਹੋਏਗਾ, ਅੱਜ ਵੱਡੇ ਕਾਫਲੇ ਨਾਲ ਪਹੁੰਚੇ ਹੋ।
ਹਾਂ, ਸਾਰੇ ਨੌਜਵਾਨ ਆਏ ਨੇ, 10 ਪਿੰਡਾਂ ਦੇ ਨੌਜਵਾਨ ਨੇ, ਪੂਰੇ ਪੰਜਾਬ ਦੇ ਵਿੱਚ ਜਾਵਾਂਗੇ, ਅੰਦੋਲਨ ਤੇਜ਼ ਕਰਾਂਗੇ। ਹੁਣ ਨੌਜਵਾਨ ਬਾਰੀਆਂ ਬੰਨ ਕੇ ਆਉਣਗੇ, ਨੌਜਵਾਨੀ ਜਾਗ ਚੁੱਕੀ ਆ ਹੁਣ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੌਣ ਕੌਣ ਇਸ ਮੋਰਚੇ ਦੇ ਵਿੱਚ ਸ਼ਾਮਿਲ ਹੋਏਗਾ?
ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕਲਾਕਾਰ ਭਰਾ ਆ ਰਹੇ ਨੇਗੇ, ਹੋਰਾਂ ਨੂੰ ਲੈ ਕੇ ਆਉਂਗਾ। ਸਾਰੇ 10 ਪਿੰਡਾਂ ਦਾ ਕੱਲ ਮੈਂ ਪ੍ਰੋਗਰਾਮ ਕਰਿਆ ਸੀ, 12-15 ਪਿੰਡਾਂ ਦਾ। ਉੱਥੋਂ ਬਹੁਤ ਗਲਤ ਗੱਲ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਤੁਸੀਂ ਮੈਨੂੰ ਬਾਈ ਜੀ ਇੱਕ ਗੱਲ ਦੱਸੋ, ਨਹੀਂ ਨਹੀਂ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਆਪਣਾ ਅੰਦੋਲਨ ਆਪਾਂ ਦਿੱਲੀ ਛੱਡ ਕੇ ਆਏ ਸੀਗੇ, ਉਹੀ ਮੰਗਾਂ ਨੇਗੀਆਂ, ਹੋਰ ਕੋਈ ਵੱਖ ਮੰਗਾਂ ਨੇਗੀਆਂ? ਫਿਰ ਕਿਉਂ ਆਪੋ ਆਪਣਾ ਇਸ ਚੀਜ਼ਾਂ ਨੂੰ ਤੁਸੀਂ ਉਹ ਕਰੀ ਜਾਂਦੇ? ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਹੈ, ਬੇਸ਼ੱਕ ਉਹ ਪੰਜਾਬ ਸਰਕਾਰ ਹੈ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਸਰਕਾਰਾਂ ਇਸ ਟਾਈਮ ਜਿਹੜੀ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ, ਹਮੇਸ਼ਾ ਤੋਂ ਸਾਡੇ ਪੰਜਾਬ ਦੇ ਦੁਸ਼ਮਣ ਰਹੀ ਰਹੀ ਆ। ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਦੇ ਲੀਡਰ ਨੇਗੇ, ਆਪਣਾ ਆਪਣਾ ਕੇਡਰ ਵੀ ਪਿੱਛੇ ਲਿਆ ਕੇ ਲਾ ਲੈਣ।
ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਾਡੇ ਕੋਲ ਸਾਧਨਾਂ ਦੀ ਕਮੀ ਆ। ਇਸ ਕਰਕੇ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਪਰ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ ਪਿੱਛੋਂ, ਥੋੜਾ ਡਰਾਇਆ ਧਮਕਾਇਆ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ ਕਿ ਆਰਨੇ ਨੂੰ ਲਿਆਓ। ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਤੇ ਨੌਜਵਾਨੋ, ਹੁਣ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਜਾਣਾ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਸਟੇਜ ਤੇ ਜਾਣਾ, ਤੁਹਾਡੀ ਹਾਜ਼ਰੀ ਲੱਗਣੀ ਆ। ਤੁਸੀਂ ਮੇਰੀ ਧਿਆਨ ਨਾਲ ਗੱਲ ਸੁਣ ਲਿਓ, ਜਿੰਨੇ ਵੀ ਤੁਸੀਂ ਹੁਣ ਨੌਜਵਾਨ ਆਏ ਹੋ।
ਭਾਨਾ ਜੀ, ਡਾਕਟਰਾਂ ਦੀ ਟੀਮ ਰਜਿੰਦਰਾ ਹਸਪਤਾਲ ਤੋਂ ਆਈ ਸੀ ਡੱਲੇਵਾਲ ਸਾਹਿਬ।
ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ। ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ, ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ, ਜਿਹੜੇ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆਪਾਂ?
ਚੜੂਨੀ ਸਾਹਿਬ ਵੀ ਆ ਕੇ ਗਏ ਨੇ।
ਕੇਡਰ ਵੀ ਲੈ ਕੇ ਹੁਣ ਇਕੱਲੇ ਆਉਣ ਨਾਲ ਕੁਝ ਨਹੀਂ ਬਣਨਾ। ਹੁਣ ਆਪਣਾ ਪੂਰਾ ਕੇਡਰ ਸਾਰੇ ਲਾਉਣ ਪਿੱਛੇ। ਜਿਹੜੇ ਦੂਜੇ ਨੇ, ਹੁਣ ਮੈਂ ਕੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ, ਜਾਂ ਹੋਰ ਦਲ ਆ, ਕਾਂਗਰਸ ਵਾਲਾ ਦਲ, ਉਹ ਪਿੱਛੇ ਆਪਦੀ ਸਟੇਜ ਤੋਂ ਪਿੱਛੇ ਲਾਉਣ ਸਾਰੇ ਅੰਦੋਲਨ ਨੂੰ ਵੱਡਾ ਕਰਨ ਨੂੰ। ਜਿਹੜਾ ਠੀਕ ਹੈ ਗੈਰ ਰਾਜਨੀਤਿਕ ਮੋਰਚਾ, ਇੱਥੇ ਕੋਈ ਰਾਜਨੀਤਿਕ ਬੰਦਾ ਸਟੇਜ ਤੇ ਜਾ ਕੇ ਨਹੀਂ ਬੋਲ ਸਕਦਾ, ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਆ ਕੇ ਬਹਿ ਸਕਦੇ ਨੇ ਨਾ, ਉਹ ਪਿੱਛੇ ਆ ਕੇ ਸੜਕ ਦੇ ਨਾਲ ਬਹਿ ਸਕਦੇ ਨੇ ਨਾ। ਸੜਕ ਦੇਖੋ ਸੰਗਰੂਰ ਤੱਕ ਪਈ ਆ, ਇਹ ਪਿੱਛੇ ਸੜਕਾਂ ਤੇ ਬੈਠੀ ਜਾਣ।
ਰਾਜਾ ਵੜਿੰਗ ਜੀ ਆਏ ਸੀ, ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕੀ ਹੈ ਦਿੱਲੀ ਦੇ ਵਿੱਚ ਕਿਸਾਨਾਂ ਦੀ।
ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ। ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ।